ਹੈ। ਜ਼ਿਲ੍ਹਾ ਸਿਹਤ ਅਫਸਰ ਡਾਕਟਰ ਅਮਰਜੀਤ ਕੌਰ ਨੇ ਦੱਸਿਆ ਕਿ ਇਹਨਾਂ ਦੇ ਸੈਂਪਲ ਲੈ ਕੇ ਲੈਬ ਦੇ ਵਿੱਚ ਭੇਜਿਆ ਜਾਵੇਗਾ ਤੇ ਜਾਂਚ ਰਿਪੋਰਟ ਆਉਣ ਤੋਂ ਬਾਅਦ ਸਾਹਮਣੇ ਆਵੇਗਾ ਕਿ ਇਹ ਜਿੱਥੇ ਹੁਣ ਤਿਉਹਾਰਾਂ ਦੇ ਸੀਜ਼ਨ ਦੀ ਸ਼ੁਰੂਆਤ ਹੋ ਰਹੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੱਖੜੀ ਦਾ ਤਿਉਹਾਰ ਹੈ, ਜਿਸ ਦੇ ਮੱਦੇਨਜ਼ਰ ਸਿਹਤ ਵਿਭਾਗ ਦੀ ਟੀਮ ਵੀ ਸਤਰਕ ਹੋ ਗਈ ਹੈ। ਉੱਥੇ ਹੀ ਸਿਹਤ ਵਿਭਾਗ ਦੀ ਟੀਮ ਉਸ ਵੇਲੇ ਹੈਰਾਨ ਰਹਿ ਗਈ ਜਦੋਂ ਰਾਜਸਥਾਨ ਤੋਂ ਲੁਧਿਆਣੇ ਆਈਆਂ ਬੱਸਾਂ ਦੀ ਚੈਕਿੰਗ ਕੀਤੀ ਗਈ, ਜਿਸ ਦੇ ਵਿੱਚ ਛੇ ਕੁਆਂਟਲ ਦੇ ਕਰੀਬ ਖੋਆ ਅਤੇ ਸੋਨ ਪਾਪੜੀ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਲੁਧਿਆਣਾ ਦੇ ਬੱਸ ਸਟੈਂਡ ਤੇ ਜ਼ਿਲ੍ਹਾ ਸਿਹਤ ਵਿਭਾਗ ਨੇ ਰਾਜਸਥਾਨ ਤੋਂ ਲੁਧਿਆਣਾ ਆਈਆਂ ਕੁਝ ਬੱਸਾਂ ਤੇ ਛਾਪੇਮਾਰੀ ਕੀਤੀ, ਜਿਸ ਦੇ ਵਿੱਚ ਸ਼ਿਕਾਇਤ ਦੇ ਆਧਾਰ ਦੇ ਉੱਤੇ ਖੋਆ ਅਤੇ ਸੋਨ ਪਾਪੜੀ ਬਰਾਮਦ ਕੀਤੀ ਹੈ। ਜ਼ਿਲ੍ਹਾ ਸਿਹਤ ਅਫਸਰ ਡਾਕਟਰ ਅਮਰਜੀਤ ਕੌਰ ਨੇ ਦੱਸਿਆ ਕਿ ਇਹਨਾਂ ਦੇ ਸੈਂਪਲ ਲੈ ਕੇ ਲੈਬ ਦੇ ਵਿੱਚ ਭੇਜਿਆ ਜਾਵੇਗਾ ਤੇ ਜਾਂਚ ਰਿਪੋਰਟ ਆਉਣ ਤੋਂ ਬਾਅਦ ਸਾਹਮਣੇ ਆਵੇਗਾ ਕਿ ਇਹ ਖੋਇਆ ਖਾਣ ਯੋਗ ਆ ਜਾਂ ਫਿਰ ਨਹੀਂ, ਜਾਂ ਫਿਰ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਤਾਂ ਫਿਰ ਇਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ।
ਔਰ ਅੱਜ ਅਸੀਂ ਮਾਰਨਿੰਗ ਤੋਂ ਹੀ ਇੱਥੇ ਲੱਗੇ ਹੋਏ ਹਾਂ। ਮਾਰਨਿੰਗ ਤੋਂ ਅਸੀਂ ਦੋ ਬੱਸਿਸ ਰੋਕੀਆਂ, ਇੱਕ ਨੂੰ ਚੈੱਕ ਕੀਤਾ, ਉਹਦੇ ਵਿੱਚ ਨਹੀਂ ਕੁਝ ਮਿਲਿਆ, ਪਰ ਇੱਕ ਦੇ ਵਿੱਚੋਂ ਸਾਨੂੰ ਅਰਾਊਂਡ ਛੇ ਕੁਇੰਟਲਸ ਆਫ ਖੋਇਆ, ਸਵੀਟ ਖੋਇਆ ਵੀ ਹੈ ਔਰ ਅ, ਫਿੱਕਾ ਖੋਇਆ ਵੀ ਹੈ, ਪਲੱਸ ਸਾਡੇ ਕੁਝ ਮਿਠਾਈਆਂ ਵੀ ਮਿਲੀਆਂ ਤੇ ਇਹਨਾਂ ਦੇ ਸੈਂਪਲਸ ਲਏ ਜਾਣਗੇ ਔਰ ਇਹਨਾਂ ਨੂੰ ਸੀਜ਼ ਕੀਤਾ ਜਾਏਗਾ।
ਮੈਮ, ਕਿਹੜੀਆਂ ਦੁਕਾਨਾਂ ਤੇ ਜਾਣਾ ਸੀ? ਕੋਈ ਜਾਣਕਾਰੀ ਮਿਲੀ ਹੈ ਕਿ ਉੱਥੇ ਵੀ ਛਾਪਾ ਮਾਰਿਆ ਜਾ ਸਕੇ?
ਨਹੀਂ, ਉਹ ਬਿਲਸ ਨੂੰ ਦੇਖ ਕੇ ਅਸੀਂ ਡਿਸਕਲੋਜ਼ ਕਰਦੇ ਹਾਂ, ਅੰਡਰ ਇਨਵੈਸਟੀਗੇਸ਼ਨ।
ਕਿੰਨੇ ਕੁ ਕੁਇੰਟਲ ਹੈਗਾ ਜੀ ਇਹ ਮਾਲ?
ਅਰਾਊਂਡ ਛੇ ਕੁਇੰਟਲਸ ਹੈਗਾ।
ਇਹ ਕਿਹੜੀ ਜਗ੍ਹਾ ਤੋਂ ਆਇਆ ਸੀ ਮੈਮ?
ਮੈਨੂੰ ਜਿਸ ਤਰ੍ਹਾਂ ਤਿਉਹਾਰਾਂ ਦੇ ਸੀਜ਼ਨ ਦੀ ਸ਼ੁਰੂਆਤ ਹੋ ਗਈ ਆ, ਲੱਗਦਾ ਕਿ ਅ, ਇਸ ਇਸ ਤਰ੍ਹਾਂ ਦੀ ਕਾਰਵਾਈਆਂ ਅੱਗੇ ਚੱਲਦੀਆਂ ਰਹਿਣਗੀਆਂ? ਕਿਉਂਕਿ ਪ- ਪਿੱਛੇ ਵੀ ਜਿਹੜੀਆਂ ਬੜੀਆਂ ਸਮਝ
ਬਿਲਕੁਲ ਨਹੀਂ, ਬਿਲਕੁਲ ਚਲਦੀਆਂ ਰਹਿਣਗੀਆਂ। ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਬਿਲਕੁਲ ਕੋਈ ਢਿੱਲ ਨਾ ਕਰਦੇ ਹੋਏ ਅੱਜ ਮਾਰਨਿੰਗ ਪੰਜ ਵਜੇ ਤੋਂ ਇੱਥੇ ਸਾਡੀ ਟੀਮਸ ਲੱਗੀਆਂ ਹੋਈਆਂ।
ਮੈਮ, ਕਿਹੜੀ ਜਗ੍ਹਾ ਤੋਂ ਆਇਆ ਜੀ ਇਹ?
ਮੈਮ, ਆਇਆ ਕਿੱਥੋਂ ਸਮਾਨ, ਕਿੱਥੋਂ ਆਇਆ?
ਅ, ਰਾਜਸਥਾਨ ਤੋਂ ਹੈ।
ਰਾਜਸਥਾਨ ਤੋਂ।
ਪਹਿਲਾਂ ਗੱਡੀਆਂ ਚ ਆਉਂਦਾ ਸੀ ਜਦੋਂ ਤੁਸੀਂ ਪਿੱਛੇ ਫੜਿਆ ਸੀ ਮੈਮ, ਤੇ ਹੁਣ ਇਹ ਬੱਸਾਂ ਦੇ ਥਰੂ ਆਉਣ ਲੱਗ ਗਏ ਜੀ।
ਇਹ ਅਸੀਂ ਦੋ ਵਾਰ ਲਾਸਟ ਈਅਰ ਦੀਵਾਲੀ ਦੇ ਆਸ-ਪਾਸ ਵੀ ਫੜਿਆ ਸੀ, ਉਹ ਵੀ ਸੇਮ ਬੱਸੇ ਸੀਗੀਆਂ ਔਰ ਅਮ, ਤੇ ਇਹ ਸੈਕਿੰਡ ਟਾਈਮ ਅਸੀਂ ਕੀਤਾ ਹੈਗਾ
ਅੱਛਾ ਜੀ। ਕੋਈ ਓਨਰ ਦਾ
ਮੈਮ, ਹੋਰ ਵੀ
ਬੱਸਿਸ ਵਿੱਚ।
ਪਤਾ ਲੱਗਿਆ, ਕੋਈ ਓਨਰ ਕੌਣ ਆ?
ਮਿਲਕ ਪ੍ਰੋਡਕਟ ਹੈਗੇ ਨੇ?
ਓਨਰ ਆਫ
ਓਨਰ ਜਿਹੜਾ ਇਹਦਾ ਮਾਲ ਜਿਹੜਾ ਆਪਣੀ ਜਿਹੜਾ ਵੀ ਖੋਇਆ ਵਗੈਰਾ ਬਰਾਮਦ ਕੀਤਾ।
ਕੋਈ ਬਿੱਲ?
ਹਾਂ, ਉਹ ਬਿਲਸ ਦੇ ਉੱਤੇ ਬਿਲਸ ਦੇ ਉੱਤੇ ਉਹਦਾ ਨਾਮ ਲਿਖਿਆ ਹੁੰਦਾ।
ਅੱਛਾ ਮੈਮ, ਇਹਦਾ ਜਿਹੜਾ ਮਿਲਕ ਪ੍ਰੋਡਕਟ ਹੀ ਨੇ ਇਹਦੇ ਚ?
ਨਹੀਂ, ਮਿਲਕ ਪ੍ਰੋਡਕਟ ਹੀ ਹੈ, ਮਿਲਕ ਪ੍ਰੋਡਕਟ।
ਕੀ ਕੀ ਹੈਗਾ, ਥੋੜਾ ਦੱਸੋ।
ਛੇ ਕੁਇੰਟਲ ਦੇ ਆਸ-ਪਾਸ ਖੋਇਆ ਹੈਗਾ ਔਰ ਅਮ, ਕੁਛ ਰਸਗੁੱਲੇ ਹੈ, ਇਨਕਲੂਡਿੰਗ ਰਸਗੁੱਲੇ ਛੇ ਕੁਇੰਟਲ ਹੈ।
ਸੋਨ ਪਾਪੜੀ, ਸੋਨ ਪਾਪੜੀ, ਸੋਨ ਪਾਪੜੀ ਵੀ ਹੈ ਜੀ?
ਅ, ਸੋਨ ਪਾਪੜੀ ਵੀ ਹੈ। ਸੋਨ ਪਾਪੜੀ ਦਾ ਵੇਟ ਕਿੰਨਾ ਕੁ ਹੈਗਾ?
ਠੀਕ ਹੈ ਜੀ।
ਇਨਕਲੂਡਿੰਗ ਹਾਂ।
ਕਿੰਨੀ ਕੁ- ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਦੇਖੋ, ਇਹਦੇ ਅਸੀਂ ਸੈਂਪਲਸ ਭਰ ਰਹੇ ਹਾਂ, ਸੈਂਪਲਸ ਭਰ ਕੇ ਲੈਬ 'ਚ ਭੇਜਾਂਗੇ। ਜੋ ਵੀ ਰਿਜ਼ਲਟਸ ਆਉਣਗੇ, ਉਹਦੇ ਬੇਸਿਸ 'ਤੇ ਅ, ਅਸੀਂ ਆਪਣਾ ਨੈਕਸਟ ਐਕਸ਼ਨ ਲਵਾਂਗੇ। ਹੁਣ ਐਟ ਪ੍ਰੈਜ਼ੈਂਟ ਅਸੀਂ ਸੀਜ਼ ਕਰ ਰਹੇ ਹੈਗੇ ਹਾਂ ਔਰ ਉਹਨੂੰ ਅੰਡਰ ਸਿਕਿਉਰਿਟੀ ਰੱਖਾਂਗੇ।
ਲੋਕਾਂ ਨੂੰ ਕੀ ਸੁਨੇਹਾ ਮੈਮ ਤੇ ਦੁਕਾਨਦਾਰਾਂ ਨੂੰ ਕੀ ਅਪੀਲ ਆ, ਕਿਉਂਕਿ ਲੋਕ ਜਿਹੜੇ ਮੰਗਵਾਉਂਦੇ ਨੇ, ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦੇ ਨੇ ਜੀ?
ਖਾਣ ਪੀਣ ਦੇ ਸ਼ੌਕੀਨ ਆ ਜੀ।
ਅ, ਦੇਖੋ, ਲੋਕਾਂ ਨੂੰ ਤਾਂ ਇਹੀ ਅਪੀਲ ਮੈਂ ਕਰਾਂਗੀ ਕਿ ਅ, ਖਾਣ ਪੀਣ ਵੇਲੇ ਬਹੁਤ ਧਿਆਨ ਦਿਓ ਔਰ ਮੋਸਟਲੀ ਅੱਛੇ ਬ੍ਰੈਂਡਡ ਅੱਛੀਆਂ ਸ਼ਾਪਸ ਤੋਂ ਖਰੀਦੋ।
ਨਾਲ ਹੀ ਮੈਂ ਐਫ ਬੀ ਓਜ਼ ਨੂੰ ਰਿਕੁਐਸਟ ਕਰੂੰਗੀ ਕਿ ਤੁਸੀਂ ਜੋ ਵੀ ਦੇ ਰਹੇ ਹੋ, ਉਹਨੂੰ ਸਟੈਂਡਰਡ ਮੇਨਟੇਨ ਕਰੋ ਔਰ ਕੁਝ ਵੀ ਨਕਲੀ ਜਾਂ ਕੁਝ ਵੀ ਹਾਰਮਫੁਲ ਐਡਿਡ ਮਟੀਰੀਅਲ ਦੇ ਨਾਲ ਨਾ ਸੇਲ ਕਰੋ ਤੇ ਲੋਕਾਂ ਦੀ ਸਿਹਤ ਦਾ ਧਿਆਨ ਤੁਸੀਂ ਵੀ ਰੱਖੋ ਤੇ ਲੋਕਾਂ ਨੂੰ ਖੁਦ ਵੀ ਰੱਖਣਾ ਚਾਹੀਦਾ। Thank you.
ਅਸੀਂ ਅਕਸਰ ਹੀ ਦੇਖਦੇ ਹਾਂ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਚੰਦ ਪੈਸੇ ਕਮਾਉਣ ਦੇ ਚੱਕਰਾਂ ਦੇ ਵਿੱਚ ਲੋਕਾਂ ਦੇ ਵੱਲੋਂ ਦੁਨੀਆ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਇਹ ਹੁਣ ਤੁਸੀਂ ਵੀ ਜ਼ਰੂਰ ਦੱਸਿਓ।